ਕਾਰਵਾਈ ਕਰਨ ਦੀ ਗੱਲ ਕਹੀ ਹੈ। ਟਰੰਪ ਨੇ ਰਾਸ਼ਟਰਪਤੀ ਬਣਦਿਆਂ ਹੀ ਟੈਰਿਫ ਲਗਾਉਣ ਦੀ ਗੱਲ ਕਹੀ ਸੀ। ਗੁਆਂਢੀ ਮੁਲਕ ਕੈਨੇਡਾ ਅਤੇ ਮੈਕਸੀਕੋ ਤੇ ਟੈਰਿਫ ਲਗਾਉਣ ਪਿੱਛੇ ਟਰੰਪ ਨੇ ਘਰੇਲੂ ਉਦਯੋਗ ਅਤੇ ਅਮਰੀਕਾ ਦੇ ਵਿੱਚ ਮੈਨੂਫੈਕਚਰਿੰਗ ਨੂੰ ਉਤਸ਼ਾਹ ਦੇਣਾ ਕਾਰਨ ਦੱਸਿਆ ਹੈ। ਟਰੰਪ ਦਾ ਕਹਿਣਾ ਹੈ ਕਿ ਵਧੇ ਹੋਏ ਟੈਰਿਫ ਦੇ ਨਾਲ ਜਿੱਥੇ ਅਮਰੀਕਾ ਦੀ ਆਮਦਨ ਦੇ ਵਿੱਚ ਵਾਧਾ ਹੋਵੇਗਾ, ਉੱਥੇ ਹੀ ਅਮਰੀਕਾ ਦੇ ਵਿੱਚ ਵਸਤੂਆਂ ਦੇ ਨਿਰਮਾਣ ਨੂੰ ਵੀ ਉਤਸ਼ਾਹ ਮਿਲੇਗਾ। ਇਸ ਦੇ ਨਾਲ ਹੀ ਡੋਨਲਡ ਟਰੰਪ ਨੇ ਅਮਰੀਕਾ ਦੇ ਵਿੱਚ ਨਿਰਮਾਣ ਉਦਯੋਗ ਨੂੰ ਉਤਸ਼ਾਹ ਦੇਣ ਵਾਲੀ ਨੀਤੀ ਦਾ ਵੀ ਐਲਾਨ ਕੀਤਾ ਹੈ। ਟਰੰਪ ਨੇ ਮੈਕਸੀਕੋ ਅਤੇ ਕੈਨੇਡਾ ਤੇ 25%, ਜਦਕਿ ਚੀਨੀ ਵਸਤੂਆਂ ਦੇ ਉੱਪਰ 10% ਟੈਰਿਫ ਟੈਕਸ ਲਗਾਉਣ ਦਾ ਐਲਾਨ ਕੀਤਾ ਹੈ। ਟੈਰਿਫ ਲਗਾਉਣ ਤੋਂ ਪਹਿਲਾਂ ਟਰੰਪ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਸੀ ਕਿ ਫੈਂਟਾਮਾਈਨ ਨਾਮ ਦੀ ਡਰੱਗ, ਜਿਸ ਦੇ ਨਾਲ ਹਜ਼ਾਰਾਂ ਅਮਰੀਕੀਆਂ ਦੀ ਜਾਨ ਗਈ ਹੈ, ਇਹ ਡਰੱਗ ਬਾਰਡਰ ਦੇ ਰਾਹੀਂ ਅਮਰੀਕਾ ਦੇ ਵਿੱਚ ਇਹਨਾਂ ਦੇਸ਼ਾਂ ਤੋਂ ਹੀ ਪਹੁੰਚਦੀ ਹੈ। ਟਰੰਪ ਨੇ ਇਹ ਵੀ ਕਿਹਾ ਕਿ ਅਮਰੀਕੀ ਲੋਕਾਂ ਦੀ ਜਾਨ ਦੀ ਰੱਖਿਆ ਕਰਨਾ ਵੀ ਉਹਨਾਂ ਦਾ ਫਰਜ਼ ਹੈ, ਇਸ ਕਰਕੇ ਉਹ ਇਸ ਤਰ੍ਹਾਂ ਦੀ ਸਖਤੀ ਜਿਹੜੀ ਹੈ ਉਹ ਕਰ ਰਹੇ ਨੇ। ਸੋ ਟਰੰਪ ਨੇ ਇੱਕ ਤਾਂ ਨਿਰਮਾਣ ਉਦਯੋਗ ਅਮਰੀਕਾ ਦੇ ਵਿੱਚ ਉਤਸ਼ਾਹਿਤ ਕਰਨ ਦੀ ਨੀਤੀ ਨੂੰ ਲੈ ਕੇ ਇਹ ਟੈਰਿਫ ਵਧਾਇਆ। ਦੂਜਾ ਕਾਰਨ ਉਹਨਾਂ ਨੇ ਦੱਸਿਆ ਹੈ ਫੈਂਟਾਮਾਈਨ ਨਾਮ ਦੀ ਡਰੱਗ, ਇਹ ਡਰੱਗ ਅਮਰੀਕਾ ਦੇ ਵਿੱਚ ਪਹੁੰਚਦੀ ਹੈ ਬਾਰਡਰ ਤੋਂ। ਇਹ ਵੀ ਕਾਰਨ ਦੱਸਿਆ ਟਰੰਪ ਨੇ ਇਸ ਟੈਰਿਫ ਨੂੰ ਲਗਾਉਣ ਦਾ। ਟਰੰਪ ਦੇ ਇਸ ਫੈਸਲੇ ਦੇ ਨਾਲ ਜਿੱਥੇ ਕੈਨੇਡਾ ਅਤੇ ਮੈਕਸੀਕੋ ਵਰਗੇ ਦੇਸ਼ਾਂ ਤੋਂ ਆਉਣ ਵਾਲੇ ਪਦਾਰਥਾਂ ਨੂੰ ਵਰਤਣ ਦੇ ਲਈ ਅਮਰੀਕੀਆਂ ਨੂੰ ਵਾਧੂ ਡਾਲਰ ਖਰਚਣੇ ਹੋਣਗੇ, ਉੱਥੇ ਹੀ ਆਮ ਵਸਤਾਂ ਉੱਤੇ ਮਹਿੰਗਾਈ ਦੀ ਦਰ ਵੀ ਵੱਧ ਸਕਦੀ ਹੈ। ਇਸ ਦੇ ਨਾਲ ਕੈਨੇਡਾ ਤੇ ਮੈਕਸੀਕੋ ਤੋਂ ਆਉਣ ਵਾਲੇ ਲੱਖਾਂ ਬੈਰਲ ਤੇਲ ਦੀ ਆਮਦ ਘਟ ਸਕਦੀ ਹੈ, ਜਿਸ ਕਾਰਨ ਤੇਲ ਦੇ ਰੇਟਾਂ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ ਤੇ ਇਸ ਕਾਰਨ ਆਮ ਵਸਤਾਂ ਦੇ ਰੇਟ ਵੀ ਵੱਧ ਸਕਦੇ ਨੇ। ਟਰੰਪ ਦੇ ਇਸ ਐਲਾਨ ਤੋਂ ਬਾਅਦ ਕੈਨੇਡਾ ਦੇ ਕਾਰਜਕਾਰੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਇਸ ਦਾ ਜਵਾਬ ਦਿੱਤਾ ਹੈ ਅਤੇ ਜਵਾਬੀ ਕਾਰਵਾਈ ਕਰਨ ਦਾ ਐਲਾਨ ਕੀਤਾ ਗਿਆ ਹੈ। ਟਰੂਡੋ ਨੇ ਕਿਹਾ ਕਿ ਕੈਨੇਡਾ ਵੱਲੋਂ ਵੀ ਅਮਰੀਕਾ ਦੇ ਉੱਤੇ 25% ਟੈਰਿਫ ਲਗਾਇਆ ਜਾਵੇਗਾ। ਹਾਲਾਂਕਿ ਅਮਰੀਕਾ ਨੇ ਪਹਿਲਾਂ ਹੀ ਕਿਹਾ ਸੀ ਕਿ ਜੇਕਰ ਅਮਰੀਕੀ ਟੈਰਿਫ ਦੇ ਜਵਾਬ ਦੇ ਵਿੱਚ ਕੈਨੇਡਾ ਕੋਈ ਹੋਰ ਟੈਰਿਫ ਲਾਉਂਦਾ ਹੈ ਤਾਂ ਅਮਰੀਕਾ ਕੈਨੇਡਾ ਤੇ ਲਾਏ ਗਏ ਟੈਰਿਫ ਦੇ ਵਿੱਚ ਹੋਰ ਵਾਧਾ ਕਰ ਸਕਦਾ ਹੈ ਤੇ ਜੇਕਰ ਇਸ ਤਰ੍ਹਾਂ ਹੁੰਦਾ ਹੈ ਤਾਂ ਦੋਵੇਂ ਦੇਸ਼ ਟੈਰਿਫ ਵਾਰ ਵਰਗੀ ਸਥਿਤੀ ਦੇ ਵਿੱਚ ਚਲੇ ਜਾਣਗੇ। ਇੱਕ ਦੂਜੇ ਤੇ ਟੈਰਿਫ ਲਗਾਉਣ ਦੀ ਇਸ ਨੀਤੀ ਦੇ ਨਾਲ ਟੈਰਿਫ ਵਾਰ ਵਰਗੀ ਸਥਿਤੀ ਪੈਦਾ ਹੋ ਜਾਵੇਗੀ। ਉਧਰ ਮੈਕਸੀਕੋ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਐਲਾਨ ਕੀਤਾ ਗਿਆ ਹੈ ਕਿ ਉਹ ਵੀ ਅਮਰੀਕੀ ਵਸਤਾਂ ਉੱਤੇ ਟੈਰਿਫ ਦੇ ਵਿੱਚ ਵਾਧਾ ਕਰਨਗੇ। ਉੱਤਰ ਅਮਰੀਕਾ ਦੇ ਵਿੱਚ ਇਹ ਤਿੰਨਾਂ ਮੁਲਕਾਂ ਦੇ ਵਿੱਚ ਜੇਕਰ ਟੈਰਿਫ ਵਾਰ ਵਰਗੀ ਸਥਿਤੀ ਪੈਦਾ ਹੁੰਦੀ ਹੈ ਤਾਂ ਨਿਸ਼ਚਿਤ ਤੌਰ ਤੇ ਫ੍ਰੀ ਟ੍ਰੇਡ ਦੇ ਉੱਤੇ ਵੱਡਾ ਅਸਰ ਪਵੇਗਾ। ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਜਿੱਥੇ ਫ੍ਰੀ ਟ੍ਰੇਡ ਦੀ ਵਕਾਲਤ ਕੀਤੀ ਜਾ ਰਹੀ ਹੈ, ਉੱਥੇ ਅਮਰੀਕਾ ਵੱਲੋਂ ਇੰਪੋਜ਼ ਕੀਤੀਆਂ ਇਹਨਾਂ ਟੈਰਿਫਸ ਤੋਂ ਬਾਅਦ ਵਪਾਰ ਦਾ ਘੇਰਾ ਸੁੰਗੜੇਗਾ, ਜਿਸ ਕਾਰਨ ਅਮਰੀਕਾ, ਮੈਕਸੀਕੋ ਤੇ ਕੈਨੇਡਾ ਵਿੱਚ ਇੱਕ ਦੂਜੇ ਮੁਲਕਾਂ ਉੱਤੇ ਵਸਤਾਂ ਜਿਹੜੀਆਂ ਇਸਤੇਮਾਲ ਕਰਨੀਆਂ ਬੇਹੱਦ ਮਹਿੰਗੀਆਂ ਅਤੇ ਲਗਜ਼ਰੀ ਹੋ ਜਾਣਗੀਆਂ। ਮਿਸਾਲ ਦੇ ਤੌਰ ਤੇ ਜੇਕਰ ਕੈਨੇਡਾ ਦਾ ਕੋਈ ਨਾਗਰਿਕ ਅਮਰੀਕਾ ਦੀ ਬਣੀ ਹੋਈ ਵਸਤੂ ਨੂੰ ਇਸਤੇਮਾਲ ਕਰੇਗਾ ਤਾਂ ਉਸ ਨੂੰ ਵਾਧੂ ਪੈਸੇ ਖਰਚਣੇ ਹੋਣਗੇ ਅਤੇ ਚੀਜ਼ਾਂ ਬੇਹੱਦ ਮਹਿੰਗੀਆਂ ਮਿਲਣਗੀਆਂ। ਚੀਜ਼ਾਂ ਦੇ ਭਾਅ ਦੇ ਵਿੱਚ 25% ਦਾ ਵਾਧਾ ਨਿਸ਼ਚਿਤ ਰੂਪ ਦੇ ਵਿੱਚ ਦੇਖਣ ਨੂੰ ਮਿਲੇਗਾ, ਕਿਉਂਕਿ ਅਮਰੀਕਾ ਵੱਲੋਂ 25% ਜੇਕਰ ਟੈਰਿਫ ਲਗਾਇਆ ਜਾਂਦਾ ਹੈ ਤਾਂ ਨਿਸ਼ਚਿਤ ਰੂਪ ਦੇ ਵਿੱਚ ਅਮਰੀਕੀਆਂ ਨੂੰ 25% ਵੱਧ ਪੈਸੇ ਉਹਨਾਂ ਵਸਤਾਂ ਦੇ ਇਸਤੇਮਾਲ ਦੇ ਲਈ ਖਰਚਣੇ ਪੈਣਗੇ। ਟਰੰਪ ਦੇ ਆਉਣ ਤੋਂ ਬਾਅਦ ਨਾ ਸਿਰਫ ਕੌਮਾਂਤਰੀ ਸਿਆਸਤ ਬਲਕਿ ਉੱਤਰੀ ਅਮਰੀਕਾ ਦੇ ਵਿੱਚ ਵੀ ਸਿਆਸਤ ਅਤੇ ਆਰਥਿਕ ਸਥਿਤੀਆਂ ਦੇ ਵਿੱਚ ਤੇਜ਼ੀ ਨਾਲ ਬਦਲਾਅ ਆਉਣ ਦੇ ਸੰਕੇਤ ਨੇ। ਟਰੰਪ ਸਭ ਤੋਂ ਪਹਿਲਾਂ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਸ਼ਿਕੰਜਾ ਕੱਸਦੇ ਨੇ, ਉਸ ਤੋਂ ਬਾਅਦ ਵੀਜ਼ਾ ਨਿਯਮਾਂ ਦੇ ਵਿੱਚ ਬਦਲਾਅ ਦੀ ਗੱਲ ਕਰਦੇ ਨੇ ਅਤੇ ਅਮਰੀਕਾ ਦੇ ਵਿੱਚ ਵਸਤਾਂ ਦੇ ਨਿਰਮਾਣ ਨੂੰ ਲੈ ਕੇ ਵੀ ਇੱਕ ਨੀਤੀ ਲੈ ਕੇ ਆਉਂਦੇ ਨੇ ਅਤੇ ਫਿਰ ਬਾਹਰੋਂ ਆਉਣ ਵਾਲੀਆਂ ਵਸਤਾਂ ਦੇ ਉੱਤੇ ਟੈਰਿਫ ਲਗਾ ਦਿੱਤਾ ਜਾਂਦਾ ਹੈ। ਟਰੰਪ ਲਗਾਤਾਰ ਇਹ ਦਾਅਵਾ ਕਰ ਰਹੇ ਨੇ ਕਿ ਅਮਰੀਕਾ ਨੂੰ ਇੱਕ ਵਾਰ ਫਿਰ ਤੋਂ ਸੁਨਹਿਰੀ ਦੌਰ ਦੇ ਵਿੱਚ ਉਹ ਲੈ ਕੇ ਜਾਣਗੇ। ਚੀਨ ਦੀ ਕੰਪਨੀ ਡੀਪਸੀਕ ਬਾਰੇ ਟਰੰਪ ਕਹਿ ਚੁੱਕੇ ਨੇ ਕਿ ਅਮਰੀਕਾ ਨੂੰ ਹੁਣ ਸੀਰੀਅਸ ਹੋਣ ਦੀ ਜ਼ਰੂਰਤ ਹੈ। ਇਹਨਾਂ ਸਾਰੇ ਫੈਸਲਿਆਂ ਤੋਂ ਇਹ ਸੰਕੇਤ ਹੈ ਕਿ ਟਰੰਪ ਹੁਣ ਤਕਨੀਕ ਦੇ ਵਿੱਚ ਮੋਨੋਪੋਲੀ ਦੇ ਨਾਲ-ਨਾਲ ਨਿਰਮਾਣ ਉਦਯੋਗ ਦੇ ਵਿੱਚ ਵੀ ਨੌਕਰੀਆਂ ਪੈਦਾ ਕਰਨੀਆਂ ਚਾਹੁੰਦੇ ਨੇ। ਚੀਨ ਦੀ ਤਰ੍ਹਾਂ ਅਮਰੀਕਾ ਨੂੰ ਮੈਨੂਫੈਕਚਰਿੰਗ ਹੱਬ ਵੀ ਟਰੰਪ ਬਣਾਉਣਾ ਚਾਹੁੰਦੇ ਨੇ, ਪਰ ਟਰੰਪ ਦੇ ਟੈਰਿਫ ਵਾਲੇ ਫੈਸਲੇ ਦੇ ਨਾਲ ਕੈਨੇਡਾ ਅਤੇ ਮੈਕਸੀਕੋ ਦੇ ਨਾਲ ਜਿੱਥੇ ਸਿਆਸੀ ਸੰਬੰਧ ਅਣਸੁਖਾਵੇਂ ਹੋਣਗੇ, ਉੱਥੇ ਇਹਨਾਂ ਤਿੰਨਾਂ ਮੁਲਕਾਂ ਦੇ ਬਾਸ਼ਿੰਦਿਆਂ ਨੂੰ ਮਹਿੰਗਾਈ ਦਾ ਸਾਹਮਣਾ ਵੀ ਕਰਨਾ ਪਵੇਗਾ। ਫਿਲਹਾਲ ਕੈਨੇਡਾ ਤੇ ਮੈਕਸੀਕੋ ਨੇ ਟੈਰਿਫ ਵਧਾਉਣ ਦੇ ਐਲਾਨ ਦੇ ਨਾਲ ਜਵਾਬੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੱਲ ਚੀਨ ਦੀ ਕਰੀਏ ਤਾਂ ਚੀਨ ਅਮਰੀਕਾ ਦਾ ਸਭ ਤੋਂ ਵੱਡਾ ਵਪਾਰਕ ਸਾਂਝੀਵਾਲ ਹੈ। ਚੀਨ ਅਮਰੀਕਾ ਤੋਂ ਤਕਨੀਕ, ਸਾਫਟਵੇਅਰ ਇੰਪੋਰਟ ਕਰਦਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਚੀਨੀ ਵਸਤੂਆਂ ਅਮਰੀਕਾ ਦੇ ਬਾਜ਼ਾਰਾਂ ਦੇ ਵਿੱਚ ਵਿਕਦੀਆਂ ਨੇ। ਇਸ ਟੈਰਿਫ ਦੇ ਨਾਲ ਚੀਨ ਅਤੇ ਅਮਰੀਕਾ ਦੇ ਵਪਾਰ ਤੇ ਜੇਕਰ ਕੋਈ ਮਾੜਾ ਅਸਰ ਪੈਂਦਾ ਹੈ ਤਾਂ ਨਿਸ਼ਚਿਤ ਰੂਪ ਦੇ ਵਿੱਚ ਦੋਵਾਂ ਮੁਲਕਾਂ ਦਾ ਆਰਥਿਕ ਘਾਟਾ ਹੋਵੇਗਾ। ਪਰ ਜ਼ਿਆਦਾ ਘਾਟਾ ਕਿਸ ਨੂੰ ਪੈਂਦਾ ਹੈ, ਚੀਨ ਨੂੰ ਜਾਂ ਅਮਰੀਕਾ ਨੂੰ, ਇਹ ਦੇਖਣ ਵਾਲੀ ਗੱਲ ਹੋਵੇਗੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡਾ, ਮੈਕਸੀਕੋ ਤੇ ਚੀਨ ਤੋਂ ਇੰਪੋਰਟ ਕੀਤੀਆਂ ਜਾਣ ਵਾਲੀਆਂ ਵਸਤਾਂ ਦੇ ਉੱਪਰ ਟੈਰਿਫ ਲਗਾਏ ਜਾਣ ਤੋਂ ਬਾਅਦ ਕੈਨੇਡਾ ਤੇ ਮੈਕਸੀਕੋ ਦੇ ਵਿੱਚ ਸਿਆਸੀ ਗਰਮੀ ਵੱਧ ਗਈ ਹੈ। ਅਮਰੀਕਾ ਦੇ ਇਸ ਫੈਸਲੇ ਦਾ ਕੈਨੇਡਾ ਦੀ ਸਿਆਸਤ ਅਤੇ ਆਮ ਲੋਕਾਂ ਦੇ ਵਿੱਚ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਉਧਰ ਮੈਕਸੀਕੋ ਦੇ ਵਿੱਚ ਵੀ ਮੌਜੂਦਾ ਸਰਕਾਰ ਨੇ ਇਸ ਮਾਮਲੇ ਤੇ ਜਵਾਬੀ ਕਾਰਵਾਈ ਕਰਨ ਦੀ ਗੱਲ ਕਹੀ ਹੈ। ਟਰੰਪ ਨੇ ਰਾਸ਼ਟਰਪਤੀ ਬਣਦਿਆਂ ਹੀ ਟੈਰਿਫ ਲਗਾਉਣ ਦੀ ਗੱਲ ਕਹੀ ਸੀ। ਗੁਆਂਢੀ ਮੁਲਕ ਕੈਨੇਡਾ ਅਤੇ ਮੈਕਸੀਕੋ ਤੇ ਟੈਰਿਫ ਲਗਾਉਣ ਪਿੱਛੇ ਟਰੰਪ ਨੇ ਘਰੇਲੂ ਉਦਯੋਗ ਅਤੇ ਅਮਰੀਕਾ ਦੇ ਵਿੱਚ ਮੈਨੂਫੈਕਚਰਿੰਗ ਨੂੰ ਉਤਸ਼ਾਹ ਦੇਣਾ ਕਾਰਨ ਦੱਸਿਆ ਹੈ। ਟਰੰਪ ਦਾ ਕਹਿਣਾ ਹੈ ਕਿ ਵਧੇ ਹੋਏ ਟੈਰਿਫ ਦੇ ਨਾਲ ਜਿੱਥੇ ਅਮਰੀਕਾ ਦੀ ਆਮਦਨ ਦੇ ਵਿੱਚ ਵਾਧਾ ਹੋਵੇਗਾ, ਉੱਥੇ ਹੀ ਅਮਰੀਕਾ ਦੇ ਵਿੱਚ ਵਸਤੂਆਂ ਦੇ ਨਿਰਮਾਣ ਨੂੰ ਵੀ ਉਤਸ਼ਾਹ ਮਿਲੇਗਾ। ਇਸ ਦੇ ਨਾਲ ਹੀ ਡੋਨਲਡ ਟਰੰਪ ਨੇ ਅਮਰੀਕਾ ਦੇ ਵਿੱਚ ਨਿਰਮਾਣ ਉਦਯੋਗ ਨੂੰ ਉਤਸ਼ਾਹ ਦੇਣ ਵਾਲੀ ਨੀਤੀ ਦਾ ਵੀ ਐਲਾਨ ਕੀਤਾ ਹੈ। ਟਰੰਪ ਨੇ ਮੈਕਸੀਕੋ ਅਤੇ ਕੈਨੇਡਾ ਤੇ 25% ਜਦਕਿ ਚੀਨੀ ਵਸਤੂਆਂ ਦੇ ਉੱਪਰ 10% ਟੈਰਿਫ ਟੈਕਸ ਲਗਾਉਣ ਦਾ ਐਲਾਨ ਕੀਤਾ ਹੈ। ਟੈਰਿਫ ਲਗਾਉਣ ਤੋਂ ਪਹਿਲਾਂ ਟਰੰਪ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਸੀ ਕਿ ਫੈਂਟਾਮਾਈਨ ਨਾਮ ਦੀ ਡਰੱਗ, ਜਿਸ ਦੇ ਨਾਲ ਹਜ਼ਾਰਾਂ ਅਮਰੀਕੀਆਂ ਦੀ ਜਾਨ ਗਈ ਹੈ, ਇਹ ਡਰੱਗ ਬਾਰਡਰ ਦੇ ਰਾਹੀਂ ਅਮਰੀਕਾ ਦੇ ਵਿੱਚ ਇਹਨਾਂ ਦੇਸ਼ਾਂ ਤੋਂ ਹੀ ਪਹੁੰਚਦੀ ਹੈ। ਟਰੰਪ ਨੇ ਇਹ ਵੀ ਕਿਹਾ ਕਿ ਅਮਰੀਕੀ ਲੋਕਾਂ ਦੀ ਜਾਨ ਦੀ ਰੱਖਿਆ ਕਰਨਾ ਵੀ ਉਹਨਾਂ ਦਾ ਫਰਜ਼ ਹੈ, ਇਸ ਕਰਕੇ ਉਹ ਇਸ ਤਰ੍ਹਾਂ ਦੀ ਸਖਤੀ ਜਿਹੜੀ ਹੈ ਉਹ ਕਰ ਰਹੇ ਨੇ। ਸੋ ਟਰੰਪ ਨੇ ਇੱਕ ਤਾਂ ਨਿਰਮਾਣ ਉਦਯੋਗ ਅਮਰੀਕਾ ਦੇ ਵਿੱਚ ਉਤਸ਼ਾਹਿਤ ਕਰਨ ਦੀ ਨੀਤੀ ਨੂੰ ਲੈ ਕੇ ਇਹ ਟੈਰਿਫ ਵਧਾਇਆ। ਦੂਜਾ ਕਾਰਨ ਉਹਨਾਂ ਨੇ ਦੱਸਿਆ ਹੈ ਫੈਂਟਾਮਾਈਨ ਨਾਮ ਦੀ ਡਰੱਗ, ਇਹ ਡਰੱਗ ਅਮਰੀਕਾ ਦੇ ਵਿੱਚ ਪਹੁੰਚਦੀ ਹੈ ਬਾਰਡਰ ਤੋਂ। ਇਹ ਵੀ ਕਾਰਨ ਦੱਸਿਆ ਟਰੰਪ ਨੇ ਇਸ ਟੈਰਿਫ ਨੂੰ ਲਗਾਉਣ ਦਾ। ਟਰੰਪ ਦੇ ਇਸ ਫੈਸਲੇ ਦੇ ਨਾਲ ਜਿੱਥੇ ਕੈਨੇਡਾ ਅਤੇ ਮੈਕਸੀਕੋ ਵਰਗੇ ਦੇਸ਼ਾਂ ਤੋਂ ਆਉਣ ਵਾਲੇ ਪਦਾਰਥਾਂ ਨੂੰ ਵਰਤਣ ਦੇ ਲਈ ਅਮਰੀਕੀਆਂ ਨੂੰ ਵਾਧੂ ਡਾਲਰ ਖਰਚਣੇ ਹੋਣਗੇ, ਉੱਥੇ ਹੀ ਆਮ ਵਸਤਾਂ ਉੱਤੇ ਮਹਿੰਗਾਈ ਦੀ ਦਰ ਵੀ ਵੱਧ ਸਕਦੀ ਹੈ। ਇਸ ਦੇ ਨਾਲ ਕੈਨੇਡਾ ਤੇ ਮੈਕਸੀਕੋ ਤੋਂ ਆਉਣ ਵਾਲੇ ਲੱਖਾਂ ਬੈਰਲ ਤੇਲ ਦੀ ਆਮਦ ਘਟ ਸਕਦੀ ਹੈ, ਜਿਸ ਕਾਰਨ ਤੇਲ ਦੇ ਰੇਟਾਂ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ ਤੇ ਇਸ ਕਾਰਨ ਆਮ ਵਸਤਾਂ ਦੇ ਰੇਟ ਵੀ ਵੱਧ ਸਕਦੇ ਨੇ। ਟਰੰਪ ਦੇ ਇਸ ਐਲਾਨ ਤੋਂ ਬਾਅਦ ਕੈਨੇਡਾ ਦੇ ਕਾਰਜਕਾਰੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਇਸ ਦਾ ਜਵਾਬ ਦਿੱਤਾ ਹੈ ਅਤੇ ਜਵਾਬੀ ਕਾਰਵਾਈ ਕਰਨ ਦਾ ਐਲਾਨ ਕੀਤਾ ਗਿਆ ਹੈ। ਟਰੂਡੋ ਨੇ ਕਿਹਾ ਕਿ ਕੈਨੇਡਾ ਵੱਲੋਂ ਵੀ ਅਮਰੀਕਾ ਦੇ ਉੱਤੇ 25% ਟੈਰਿਫ ਲਗਾਇਆ ਜਾਵੇਗਾ। ਹਾਲਾਂਕਿ ਅਮਰੀਕਾ ਨੇ ਪਹਿਲਾਂ ਹੀ ਕਿਹਾ ਸੀ ਕਿ ਜੇਕਰ ਅਮਰੀਕੀ ਟੈਰਿਫ ਦੇ ਜਵਾਬ ਦੇ ਵਿੱਚ ਕੈਨੇਡਾ ਕੋਈ ਹੋਰ ਟੈਰਿਫ ਲਾਉਂਦਾ ਹੈ ਤਾਂ ਅਮਰੀਕਾ ਕੈਨੇਡਾ ਤੇ ਲਾਏ ਗਏ ਟੈਰਿਫ ਦੇ ਵਿੱਚ ਹੋਰ ਵਾਧਾ ਕਰ ਸਕਦਾ ਹੈ ਤੇ ਜੇਕਰ ਇਸ ਤਰ੍ਹਾਂ ਹੁੰਦਾ ਹੈ ਤਾਂ ਦੋਵੇਂ ਦੇਸ਼ ਟੈਰਿਫ ਵਾਰ ਵਰਗੀ ਸਥਿਤੀ ਦੇ ਵਿੱਚ ਚਲੇ ਜਾਣਗੇ। ਇੱਕ ਦੂਜੇ ਤੇ ਟੈਰਿਫ ਲਗਾਉਣ ਦੀ ਇਸ ਨੀਤੀ ਦੇ ਨਾਲ ਟੈਰਿਫ ਵਾਰ ਵਰਗੀ ਸਥਿਤੀ ਪੈਦਾ ਹੋ ਜਾਵੇਗੀ। ਉਧਰ ਮੈਕਸੀਕੋ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਐਲਾਨ ਕੀਤਾ ਗਿਆ ਹੈ ਕਿ ਉਹ ਵੀ ਅਮਰੀਕੀ ਵਸਤਾਂ ਉੱਤੇ ਟੈਰਿਫ ਦੇ ਵਿੱਚ ਵਾਧਾ ਕਰਨਗੇ। ਉੱਤਰ ਅਮਰੀਕਾ ਦੇ ਵਿੱਚ ਇਹ ਤਿੰਨਾਂ ਮੁਲਕਾਂ ਦੇ ਵਿੱਚ ਜੇਕਰ ਟੈਰਿਫ ਵਾਰ ਵਰਗੀ ਸਥਿਤੀ ਪੈਦਾ ਹੁੰਦੀ ਹੈ ਤਾਂ ਨਿਸ਼ਚਿਤ ਤੌਰ ਤੇ ਫ੍ਰੀ ਟ੍ਰੇਡ ਦੇ ਉੱਤੇ ਵੱਡਾ ਅਸਰ ਪਵੇਗਾ। ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਜਿੱਥੇ ਫ੍ਰੀ ਟ੍ਰੇਡ ਦੀ ਵਕਾਲਤ ਕੀਤੀ ਜਾ ਰਹੀ ਹੈ, ਉੱਥੇ ਅਮਰੀਕਾ ਵੱਲੋਂ ਇੰਪੋਜ਼ ਕੀਤੀਆਂ ਇਹਨਾਂ ਟੈਰਿਫਸ ਤੋਂ ਬਾਅਦ ਵਪਾਰ ਦਾ ਘੇਰਾ ਸੁੰਗੜੇਗਾ, ਜਿਸ ਕਾਰਨ ਅਮਰੀਕਾ, ਮੈਕਸੀਕੋ ਤੇ ਕੈਨੇਡਾ ਵਿੱਚ ਇੱਕ ਦੂਜੇ ਮੁਲਕਾਂ ਉੱਤੇ ਵਸਤਾਂ ਜਿਹੜੀਆਂ ਇਸਤੇਮਾਲ ਕਰਨੀਆਂ ਬੇਹੱਦ ਮਹਿੰਗੀਆਂ ਅਤੇ ਲਗਜ਼ਰੀ ਹੋ ਜਾਣਗੀਆਂ। ਮਿਸਾਲ ਦੇ ਤੌਰ ਤੇ ਜੇਕਰ ਕੈਨੇਡਾ ਦਾ ਕੋਈ ਨਾਗਰਿਕ ਅਮਰੀਕਾ ਦੀ ਬਣੀ ਹੋਈ ਵਸਤੂ ਨੂੰ ਇਸਤੇਮਾਲ ਕਰੇਗਾ ਤਾਂ ਉਸ ਨੂੰ ਵਾਧੂ ਪੈਸੇ ਖਰਚਣੇ ਹੋਣਗੇ ਅਤੇ ਚੀਜ਼ਾਂ ਬੇਹੱਦ ਮਹਿੰਗੀਆਂ ਮਿਲਣਗੀਆਂ। ਚੀਜ਼ਾਂ ਦੇ ਭਾਅ ਦੇ ਵਿੱਚ 25% ਦਾ ਵਾਧਾ ਨਿਸ਼ਚਿਤ ਰੂਪ ਦੇ ਵਿੱਚ ਦੇਖਣ ਨੂੰ ਮਿਲੇਗਾ, ਕਿਉਂਕਿ ਅਮਰੀਕਾ ਵੱਲੋਂ 25% ਜੇਕਰ ਟੈਰਿਫ ਲਗਾਇਆ ਜਾਂਦਾ ਹੈ ਤਾਂ ਨਿਸ਼ਚਿਤ ਰੂਪ ਦੇ ਵਿੱਚ ਅਮਰੀਕੀਆਂ ਨੂੰ 25% ਵੱਧ ਪੈਸੇ ਉਹਨਾਂ ਵਸਤਾਂ ਦੇ ਇਸਤੇਮਾਲ ਦੇ ਲਈ ਖਰਚਣੇ ਪੈਣਗੇ। ਟਰੰਪ ਦੇ ਆਉਣ ਤੋਂ ਬਾਅਦ ਨਾ ਸਿਰਫ ਕੌਮਾਂਤਰੀ ਸਿਆਸਤ ਬਲਕਿ ਉੱਤਰੀ ਅਮਰੀਕਾ ਦੇ ਵਿੱਚ ਵੀ ਸਿਆਸਤ ਅਤੇ ਆਰਥਿਕ ਸਥਿਤੀਆਂ ਦੇ ਵਿੱਚ ਤੇਜ਼ੀ ਨਾਲ ਬਦਲਾਅ ਆਉਣ ਦੇ ਸੰਕੇਤ ਨੇ। ਟਰੰਪ ਸਭ ਤੋਂ ਪਹਿਲਾਂ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਸ਼ਿਕੰਜਾ ਕੱਸਦੇ ਨੇ, ਉਸ ਤੋਂ ਬਾਅਦ ਵੀਜ਼ਾ ਨਿਯਮਾਂ ਦੇ ਵਿੱਚ ਬਦਲਾਅ ਦੀ ਗੱਲ ਕਰਦੇ ਨੇ ਅਤੇ ਅਮਰੀਕਾ ਦੇ ਵਿੱਚ ਵਸਤਾਂ ਦੇ ਨਿਰਮਾਣ ਨੂੰ ਲੈ ਕੇ ਵੀ ਇੱਕ ਨੀਤੀ ਲੈ ਕੇ ਆਉਂਦੇ ਨੇ ਅਤੇ ਫਿਰ ਬਾਹਰੋਂ ਆਉਣ ਵਾਲੀਆਂ ਵਸਤਾਂ ਦੇ ਉੱਤੇ ਟੈਰਿਫ ਲਗਾ ਦਿੱਤਾ ਜਾਂਦਾ ਹੈ। ਟਰੰਪ ਲਗਾਤਾਰ ਇਹ ਦਾਅਵਾ ਕਰ ਰਹੇ ਨੇ ਕਿ ਅਮਰੀਕਾ ਨੂੰ ਇੱਕ ਵਾਰ ਫਿਰ ਤੋਂ ਸੁਨਹਿਰੀ ਦੌਰ ਦੇ ਵਿੱਚ ਉਹ ਲੈ ਕੇ ਜਾਣਗੇ।
ਚੀਨ ਦੀ ਕੰਪਨੀ ਡੀਪਸੀਕ ਬਾਰੇ ਟਰੰਪ ਕਹਿ ਚੁੱਕੇ ਨੇ ਕਿ ਅਮਰੀਕਾ ਨੂੰ ਹੁਣ ਸੀਰੀਅਸ ਹੋਣ ਦੀ ਜ਼ਰੂਰਤ ਹੈ। ਇਹਨਾਂ ਸਾਰੇ ਫੈਸਲਿਆਂ ਤੋਂ ਇਹ ਸੰਕੇਤ ਹੈ ਕਿ ਟਰੰਪ ਵੱਡੀ ਗਿਣਤੀ ਦੇ ਵਿੱਚ ਚੀਨੀ ਵਸਤੂਆਂ ਅਮਰੀਕਾ ਦੇ ਬਾਜ਼ਾਰਾਂ ਦੇ ਵਿੱਚ ਵਿਕਦੀਆਂ ਨੇ। ਇਸ ਟੈਰਿਫ ਦੇ ਨਾਲ ਚੀਨ ਅਤੇ ਅਮਰੀਕਾ ਦੇ ਵਪਾਰ ਤੇ ਜੇਕਰ ਕੋਈ ਮਾੜਾ ਅਸਰ ਪੈਂਦਾ ਹੈ ਤਾਂ ਨਿਸ਼ਚਿਤ ਰੂਪ ਦੇ ਵਿੱਚ ਦੋਵਾਂ ਮੁਲਕਾਂ ਦਾ ਆਰਥਿਕ ਘਾਟਾ ਹੋਵੇਗਾ। ਪਰ ਜ਼ਿਆਦਾ ਘਾਟਾ ਕਿਸ ਨੂੰ ਪੈਂਦਾ ਹੈ, ਚੀਨ ਨੂੰ ਜਾਂ ਅਮਰੀਕਾ ਨੂੰ, ਇਹ ਦੇਖਣ ਵਾਲੀ ਗੱਲ ਹੋਵੇਗੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡਾ, ਮੈਕਸੀਕੋ ਤੇ ਚੀਨ ਤੋਂ ਇੰਪੋਰਟ ਕੀਤੀਆਂ ਜਾਣ ਵਾਲੀਆਂ ਵਸਤਾਂ ਦੇ ਉੱਪਰ ਟੈਰਿਫ ਲਗਾਏ ਜਾਣ ਤੋਂ ਬਾਅਦ ਕੈਨੇਡਾ ਤੇ ਮੈਕਸੀਕੋ ਦੇ ਵਿੱਚ ਸਿਆਸੀ ਗਰਮੀ ਵੱਧ ਗਈ ਹੈ। ਅਮਰੀਕਾ ਦੇ ਇਸ ਫੈਸਲੇ ਦਾ ਕੈਨੇਡਾ ਦੀ ਸਿਆਸਤ ਅਤੇ ਆਮ ਲੋਕਾਂ ਦੇ ਵਿੱਚ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਉਧਰ ਮੈਕਸੀਕੋ ਦੇ ਵਿੱਚ ਵੀ ਮੌਜੂਦਾ ਸਰਕਾਰ ਨੇ ਇਸ ਮਾਮਲੇ ਤੇ ਜਵਾਬੀ ਕਾਰਵਾਈ ਕਰਨ ਦੀ ਗੱਲ ਕਹੀ ਹੈ। ਟਰੰਪ ਨੇ ਰਾਸ਼ਟਰਪਤੀ ਬਣਦਿਆਂ ਹੀ ਟੈਰਿਫ ਲਗਾਉਣ ਦੀ ਗੱਲ ਕਹੀ ਸੀ। ਗੁਆਂਢੀ ਮੁਲਕ ਕੈਨੇਡਾ ਅਤੇ ਮੈਕਸੀਕੋ ਤੇ ਟੈਰਿਫ ਲਗਾਉਣ ਪਿੱਛੇ ਟਰੰਪ ਨੇ ਘਰੇਲੂ ਉਦਯੋਗ ਅਤੇ ਅਮਰੀਕਾ ਦੇ ਵਿੱਚ ਮੈਨੂਫੈਕਚਰਿੰਗ ਨੂੰ ਉਤਸ਼ਾਹ ਦੇਣਾ ਕਾਰਨ ਦੱਸਿਆ ਹੈ। ਟਰੰਪ ਦਾ ਕਹਿਣਾ ਹੈ ਕਿ ਵਧੇ ਹੋਏ ਟੈਰਿਫ ਦੇ ਨਾਲ ਜਿੱਥੇ ਅਮਰੀਕਾ ਦੀ ਆਮਦਨ ਦੇ ਵਿੱਚ ਵਾਧਾ ਹੋਵੇਗਾ, ਉੱਥੇ ਹੀ ਅਮਰੀਕਾ ਦੇ ਵਿੱਚ ਵਸਤੂਆਂ ਦੇ ਨਿਰਮਾਣ ਨੂੰ ਵੀ ਉਤਸ਼ਾਹ ਮਿਲੇਗਾ। ਇਸ ਦੇ ਨਾਲ ਹੀ ਡੋਨਲਡ ਟਰੰਪ ਨੇ ਅਮਰੀਕਾ ਦੇ ਵਿੱਚ ਨਿਰਮਾਣ ਉਦਯੋਗ ਨੂੰ ਉਤਸ਼ਾਹ ਦੇਣ ਵਾਲੀ ਨੀਤੀ ਦਾ ਵੀ ਐਲਾਨ ਕੀਤਾ ਹੈ। ਟਰੰਪ ਨੇ ਮੈਕਸੀਕੋ ਅਤੇ ਕੈਨੇਡਾ ਤੇ 25% ਜਦਕਿ ਚੀਨੀ ਵਸਤੂਆਂ ਦੇ ਉੱਪਰ 10% ਟੈਰਿਫ ਟੈਕਸ ਲਗਾਉਣ ਦਾ ਐਲਾਨ ਕੀਤਾ ਹੈ। ਟੈਰਿਫ ਲਗਾਉਣ ਤੋਂ ਪਹਿਲਾਂ ਟਰੰਪ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਸੀ ਕਿ ਫੈਂਟਾਮਾਈਨ ਨਾਮ ਦੀ ਡਰੱਗ, ਜਿਸ ਦੇ ਨਾਲ ਹਜ਼ਾਰਾਂ ਅਮਰੀਕੀਆਂ ਦੀ ਜਾਨ ਗਈ ਹੈ, ਇਹ ਡਰੱਗ ਬਾਰਡਰ ਦੇ ਰਾਹੀਂ ਅਮਰੀਕਾ ਦੇ ਵਿੱਚ ਇਹਨਾਂ ਦੇਸ਼ਾਂ ਤੋਂ ਹੀ ਪਹੁੰਚਦੀ ਹੈ। ਟਰੰਪ ਨੇ ਇਹ ਵੀ ਕਿਹਾ ਕਿ ਅਮਰੀਕੀ ਲੋਕਾਂ ਦੀ ਜਾਨ ਦੀ ਰੱਖਿਆ ਕਰਨਾ ਵੀ ਉਹਨਾਂ ਦਾ ਫਰਜ਼ ਹੈ, ਇਸ ਕਰਕੇ ਉਹ ਇਸ ਤਰ੍ਹਾਂ ਦੀ ਸਖਤੀ ਜਿਹੜੀ ਹੈ ਉਹ ਕਰ ਰਹੇ ਨੇ। ਸੋ ਟਰੰਪ ਨੇ ਇੱਕ ਤਾਂ ਨਿਰਮਾਣ ਉਦਯੋਗ ਅਮਰੀਕਾ ਦੇ ਵਿੱਚ ਉਤਸ਼ਾਹਿਤ ਕਰਨ ਦੀ ਨੀਤੀ ਨੂੰ ਲੈ ਕੇ ਇਹ ਟੈਰਿਫ ਵਧਾਇਆ। ਦੂਜਾ ਕਾਰਨ ਉਹਨਾਂ ਨੇ ਦੱਸਿਆ ਹੈ ਫੈਂਟਾਮਾਈਨ ਨਾਮ ਦੀ ਡਰੱਗ, ਇਹ ਡਰੱਗ ਅਮਰੀਕਾ ਦੇ ਵਿੱਚ ਪਹੁੰਚਦੀ ਹੈ ਬਾਰਡਰ ਤੋਂ, ਇਹ ਵੀ ਕਾਰਨ ਦੱਸਿਆ ਟਰੰਪ ਨੇ ਇਸ ਟੈਰਿਫ ਨੂੰ ਲਗਾਉਣ ਦਾ। ਟਰੰਪ ਦੇ ਇਸ ਫੈਸਲੇ ਦੇ ਨਾਲ ਜਿੱਥੇ ਕੈਨੇਡਾ ਅਤੇ ਮੈਕਸੀਕੋ ਵਰਗੇ ਦੇਸ਼ਾਂ ਤੋਂ ਆਉਣ ਵਾਲੇ ਪਦਾਰਥਾਂ ਨੂੰ ਵਰਤਣ ਦੇ ਲਈ ਅਮਰੀਕੀਆਂ ਨੂੰ ਵਾਧੂ ਡਾਲਰ ਖਰਚਣੇ ਹੋਣਗੇ, ਉੱਥੇ ਹੀ ਆਮ ਵਸਤਾਂ ਉੱਤੇ ਮਹਿੰਗਾਈ ਦੀ ਦਰ ਵੀ ਵੱਧ ਸਕਦੀ ਹੈ। ਇਸ ਦੇ ਨਾਲ ਕੈਨੇਡਾ ਤੇ ਮੈਕਸੀਕੋ ਤੋਂ ਆਉਣ ਵਾਲੇ ਲੱਖਾਂ ਬੈਰਲ ਤੇਲ ਦੀ ਆਮਦ ਘਟ ਸਕਦੀ ਹੈ, ਜਿਸ ਕਾਰਨ ਤੇਲ ਦੇ ਰੇਟਾਂ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ ਤੇ ਇਸ ਕਾਰਨ ਆਮ ਵਸਤਾਂ ਦੇ ਰੇਟ ਵੀ ਵੱਧ ਸਕਦੇ ਨੇ। ਟਰੰਪ ਦੇ ਇਸ ਐਲਾਨ ਤੋਂ ਬਾਅਦ ਕੈਨੇਡਾ ਦੇ ਕਾਰਜਕਾਰੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਇਸ ਦਾ ਜਵਾਬ ਦਿੱਤਾ ਹੈ ਅਤੇ ਜਵਾਬੀ ਕਾਰਵਾਈ ਕਰਨ ਦਾ ਐਲਾਨ ਕੀਤਾ ਗਿਆ ਹੈ। ਟਰੂਡੋ ਨੇ ਕਿਹਾ ਕਿ ਕੈਨੇਡਾ ਵੱਲੋਂ ਵੀ ਅਮਰੀਕਾ ਦੇ ਉੱਤੇ 25% ਟੈਰਿਫ ਲਗਾਇਆ ਜਾਵੇਗਾ। ਹਾਲਾਂਕਿ ਅਮਰੀਕਾ ਨੇ ਪਹਿਲਾਂ ਹੀ ਕਿਹਾ ਸੀ ਕਿ ਜੇਕਰ ਅਮਰੀਕੀ ਟੈਰਿਫ ਦੇ ਜਵਾਬ ਦੇ ਵਿੱਚ ਕੈਨੇਡਾ ਕੋਈ ਹੋਰ ਟੈਰਿਫ ਲਾਉਂਦਾ ਹੈ ਤਾਂ ਅਮਰੀਕਾ ਕੈਨੇਡਾ ਤੇ ਲਾਏ ਗਏ ਟੈਰਿਫ ਦੇ ਵਿੱਚ ਹੋਰ ਵਾਧਾ ਕਰ ਸਕਦਾ ਹੈ ਤੇ ਜੇਕਰ ਇਸ ਤਰ੍ਹਾਂ ਹੁੰਦਾ ਹੈ ਤਾਂ ਦੋਵੇਂ ਦੇਸ਼ ਟੈਰਿਫ ਵਾਰ ਵਰਗੀ ਸਥਿਤੀ ਦੇ ਵਿੱਚ ਚਲੇ ਜਾਣਗੇ। ਇੱਕ ਦੂਜੇ ਤੇ ਟੈਰਿਫ ਲਗਾਉਣ ਦੀ ਇਸ ਨੀਤੀ ਦੇ ਨਾਲ ਟੈਰਿਫ ਵਾਰ ਵਰਗੀ ਸਥਿਤੀ ਪੈਦਾ ਹੋ ਜਾਵੇਗੀ। ਉਧਰ ਮੈਕਸੀਕੋ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਐਲਾਨ ਕੀਤਾ ਗਿਆ ਹੈ ਕਿ ਉਹ ਵੀ ਅਮਰੀਕੀ ਵਸਤਾਂ ਉੱਤੇ ਟੈਰਿਫ ਦੇ ਵਿੱਚ ਵਾਧਾ ਕਰਨਗੇ। ਉੱਤਰ ਅਮਰੀਕਾ ਦੇ ਵਿੱਚ ਇਹ ਤਿੰਨਾਂ ਮੁਲਕਾਂ ਦੇ ਵਿੱਚ ਜੇਕਰ ਟੈਰਿਫ ਵਾਰ ਵਰਗੀ ਸਥਿਤੀ ਪੈਦਾ ਹੁੰਦੀ ਹੈ ਤਾਂ ਨਿਸ਼ਚਿਤ ਤੌਰ ਤੇ ਫ੍ਰੀ ਟ੍ਰੇਡ ਦੇ ਉੱਤੇ ਵੱਡਾ ਅਸਰ ਪਵੇਗਾ। ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਜਿੱਥੇ ਫ੍ਰੀ ਟ੍ਰੇਡ ਦੀ ਵਕਾਲਤ ਕੀਤੀ ਜਾ ਰਹੀ ਹੈ, ਉੱਥੇ ਅਮਰੀਕਾ ਵੱਲੋਂ ਇੰਪੋਜ਼ ਕੀਤੀਆਂ ਇਹਨਾਂ ਟੈਰਿਫਸ ਤੋਂ ਬਾਅਦ ਵਪਾਰ ਦਾ ਘੇਰਾ ਸੁੰਗੜੇਗਾ, ਜਿਸ ਕਾਰਨ ਅਮਰੀਕਾ, ਮੈਕਸੀਕੋ ਤੇ ਕੈਨੇਡਾ ਵਿੱਚ ਇੱਕ ਦੂਜੇ ਮੁਲਕਾਂ ਉੱਤੇ ਵਸਤਾਂ ਜਿਹੜੀਆਂ ਇਸਤੇਮਾਲ ਕਰਨੀਆਂ ਬੇਹੱਦ ਮਹਿੰਗੀਆਂ ਅਤੇ ਲਗਜ਼ਰੀ ਹੋ ਜਾਣਗੀਆਂ। ਮਿਸਾਲ ਦੇ ਤੌਰ ਤੇ ਜੇਕਰ ਕੈਨੇਡਾ ਦਾ ਕੋਈ ਨਾਗਰਿਕ ਅਮਰੀਕਾ ਦੀ ਬਣੀ ਹੋਈ ਵਸਤੂ ਨੂੰ ਇਸਤੇਮਾਲ ਕਰੇਗਾ ਤਾਂ ਉਸ ਨੂੰ ਵਾਧੂ ਪੈਸੇ ਖਰਚਣੇ ਹੋਣਗੇ ਅਤੇ ਚੀਜ਼ਾਂ ਬੇਹੱਦ ਮਹਿੰਗੀਆਂ ਮਿਲਣਗੀਆਂ। ਚੀਜ਼ਾਂ ਦੇ ਭਾਅ ਦੇ ਵਿੱਚ 25% ਦਾ ਵਾਧਾ ਨਿਸ਼ਚਿਤ ਰੂਪ ਦੇ ਵਿੱਚ ਦੇਖਣ ਨੂੰ ਮਿਲੇਗਾ, ਕਿਉਂਕਿ ਅਮਰੀਕਾ ਵੱਲੋਂ 25% ਜੇਕਰ ਟੈਰਿਫ ਲਗਾਇਆ ਜਾਂਦਾ ਹੈ ਤਾਂ ਨਿਸ਼ਚਿਤ ਰੂਪ ਦੇ ਵਿੱਚ ਅਮਰੀਕੀਆਂ ਨੂੰ 25% ਵੱਧ ਪੈਸੇ ਉਹਨਾਂ ਵਸਤਾਂ ਦੇ ਇਸਤੇਮਾਲ ਦੇ ਲਈ ਖਰਚਣੇ ਪੈਣਗੇ। ਟਰੰਪ ਦੇ ਆਉਣ ਤੋਂ ਬਾਅਦ ਨਾ ਸਿਰਫ ਕੌਮਾਂਤਰੀ ਸਿਆਸਤ ਬਲਕਿ ਉੱਤਰੀ ਅਮਰੀਕਾ ਦੇ ਵਿੱਚ ਵੀ ਸਿਆਸਤ ਅਤੇ ਆਰਥਿਕ ਸਥਿਤੀਆਂ ਦੇ ਵਿੱਚ ਤੇਜ਼ੀ ਨਾਲ ਬਦਲਾਅ ਆਉਣ ਦੇ ਸੰਕੇਤ ਨੇ। ਟਰੰਪ ਸਭ ਤੋਂ ਪਹਿਲਾਂ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਸ਼ਿਕੰਜਾ ਕੱਸਦੇ ਨੇ, ਉਸ ਤੋਂ ਬਾਅਦ ਵੀਜ਼ਾ ਨਿਯਮਾਂ ਦੇ ਵਿੱਚ ਬਦਲਾਅ ਦੀ ਗੱਲ ਕਰਦੇ ਨੇ ਅਤੇ ਅਮਰੀਕਾ ਦੇ ਵਿੱਚ ਵਸਤਾਂ ਦੇ ਨਿਰਮਾਣ ਨੂੰ ਲੈ ਕੇ ਵੀ ਇੱਕ ਨੀਤੀ ਲੈ ਕੇ ਆਉਂਦੇ ਨੇ ਅਤੇ ਫਿਰ ਬਾਹਰੋਂ ਆਉਣ ਵਾਲੀਆਂ ਵਸਤਾਂ ਦੇ ਉੱਤੇ ਟੈਰਿਫ ਲਗਾ ਦਿੱਤਾ ਜਾਂਦਾ ਹੈ। ਟਰੰਪ ਲਗਾਤਾਰ ਇਹ ਦਾਅਵਾ ਕਰ ਰਹੇ ਨੇ ਕਿ ਅਮਰੀਕਾ ਨੂੰ ਇੱਕ ਵਾਰ ਫਿਰ ਤੋਂ ਸੁਨਹਿਰੀ ਦੌਰ ਦੇ ਵਿੱਚ ਉਹ ਲੈ ਕੇ ਜਾਣਗੇ। ਚੀਨ ਦੀ ਕੰਪਨੀ ਡੀਪਸੀਕ ਬਾਰੇ ਟਰੰਪ ਕਹਿ ਚੁੱਕੇ ਨੇ ਕਿ ਅਮਰੀਕਾ ਨੂੰ ਹੁਣ ਸੀਰੀਅਸ ਹੋਣ ਦੀ ਜ਼ਰੂਰਤ ਹੈ। ਇਹਨਾਂ ਸਾਰੇ ਫੈਸਲਿਆਂ ਤੋਂ ਇਹ ਸੰਕੇਤ ਹੈ ਕਿ ਟਰੰਪ ਹੁਣ ਤਕਨੀਕ ਦੇ ਵਿੱਚ ਮੋਨੋਪੋਲੀ ਦੇ ਨਾਲ-ਨਾਲ ਨਿਰਮਾਣ ਉਦਯੋਗ ਦੇ ਵਿੱਚ ਵੀ ਨੌਕਰੀਆਂ ਪੈਦਾ ਕਰਨੀਆਂ ਚਾਹੁੰਦੇ ਨੇ। ਚੀਨ ਦੀ ਤਰ੍ਹਾਂ ਅਮਰੀਕਾ ਨੂੰ ਮੈਨੂਫੈਕਚਰਿੰਗ ਹੱਬ ਵੀ ਟਰੰਪ ਬਣਾਉਣਾ ਚਾਹੁੰਦੇ ਨੇ, ਪਰ ਟਰੰਪ ਦੇ ਟੈਰਿਫ ਵਾਲੇ ਫੈਸਲੇ ਦੇ ਨਾਲ ਕੈਨੇਡਾ ਅਤੇ ਮੈਕਸੀਕੋ ਦੇ ਨਾਲ ਜਿੱਥੇ ਸਿਆਸੀ ਸੰਬੰਧ ਅਣਸੁਖਾਵੇਂ ਹੋਣਗੇ, ਉੱਥੇ ਇਹਨਾਂ ਤਿੰਨਾਂ ਮੁਲਕਾਂ ਦੇ ਬਾਸ਼ਿੰਦਿਆਂ ਨੂੰ ਮਹਿੰਗਾਈ ਦਾ ਸਾਹਮਣਾ ਵੀ ਕਰਨਾ ਪਵੇਗਾ। ਫਿਲਹਾਲ ਕੈਨੇਡਾ ਤੇ ਮੈਕਸੀਕੋ ਨੇ ਟੈਰਿਫ ਵਧਾਉਣ ਦੇ ਐਲਾਨ ਦੇ ਨਾਲ ਜਵਾਬੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੱਲ ਚੀਨ ਦੀ ਕਰੀਏ ਤਾਂ ਚੀਨ ਅਮਰੀਕਾ ਦਾ ਸਭ ਤੋਂ ਵੱਡਾ ਵਪਾਰਕ ਸਾਂਝੀਵਾਲ ਹੈ। ਚੀਨ ਅਮਰੀਕਾ ਤੋਂ ਤਕਨੀਕ, ਸਾਫਟਵੇਅਰ ਇੰਪੋਰਟ ਕਰਦਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਚੀਨੀ ਵਸਤੂਆਂ ਅਮਰੀਕਾ ਦੇ ਬਾਜ਼ਾਰਾਂ ਦੇ ਵਿੱਚ ਵਿਕਦੀਆਂ ਨੇ। ਇਸ ਟੈਰਿਫ ਦੇ ਨਾਲ ਚੀਨ ਅਤੇ ਅਮਰੀਕਾ ਦੇ ਵਪਾਰ ਤੇ ਜੇਕਰ ਕੋਈ ਮਾੜਾ ਅਸਰ ਪੈਂਦਾ ਹੈ ਤਾਂ ਨਿਸ਼ਚਿਤ ਰੂਪ ਦੇ ਵਿੱਚ ਦੋਵਾਂ ਮੁਲਕਾਂ ਦਾ ਆਰਥਿਕ ਘਾਟਾ ਹੋਵੇਗਾ। ਪਰ ਜ਼ਿਆਦਾ ਘਾਟਾ ਕਿਸ ਨੂੰ ਪੈਂਦਾ ਹੈ, ਚੀਨ ਨੂੰ ਜਾਂ ਅਮਰੀਕਾ ਨੂੰ, ਇਹ ਦੇਖਣ ਵਾਲੀ ਗੱਲ ਹੋਵੇਗੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡਾ, ਮੈਕਸੀਕੋ ਤੇ ਚੀਨ ਤੋਂ ਇੰਪੋਰਟ ਕੀਤੀਆਂ ਜਾਣ ਵਾਲੀਆਂ ਵਸਤਾਂ ਦੇ ਉੱਪਰ ਟੈਰਿਫ ਲਗਾਏ ਜਾਣ ਤੋਂ ਬਾਅਦ ਕੈਨੇਡਾ ਤੇ ਮੈਕਸੀਕੋ ਦੇ ਵਿੱਚ ਸਿਆਸੀ ਗਰਮੀ ਵੱਧ ਗਈ ਹੈ।
ਅਮਰੀਕਾ ਦੇ ਇਸ ਫੈਸਲੇ ਦਾ ਕੈਨੇਡਾ ਦੀ ਸਿਆਸਤ ਅਤੇ ਆਮ ਲੋਕਾਂ ਦੇ ਵਿੱਚ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਉਧਰ ਮੈਕਸੀਕੋ ਦੇ ਵਿੱਚ ਵੀ ਮੌਜੂਦਾ ਸਰਕਾਰ ਨੇ ਇਸ ਮਾਮਲੇ ਤੇ ਜਵਾਬੀ ਕਾਰਵਾਈ ਕਰਨ ਦੀ ਗੱਲ ਕਹੀ ਹੈ। ਟਰੰਪ ਨੇ ਰਾਸ਼ਟਰਪਤੀ ਬਣਦਿਆਂ ਹੀ ਟੈਰਿਫ ਲਗਾਉਣ ਦੀ ਗੱਲ ਕਹੀ ਸੀ। ਗੁਆਂਢੀ ਮੁਲਕ ਕੈਨੇਡਾ ਅਤੇ ਮੈਕਸੀਕੋ ਤੇ ਟੈਰਿਫ ਲਗਾਉਣ ਪਿੱਛੇ ਟਰੰਪ ਨੇ ਘਰੇਲੂ ਉਦਯੋਗ ਅਤੇ ਅਮਰੀਕਾ ਦੇ ਵਿੱਚ ਮੈਨੂਫੈਕਚਰਿੰਗ ਨੂੰ ਉਤਸ਼ਾਹ ਦੇਣਾ ਕਾਰਨ ਦੱਸਿਆ ਹੈ। ਟਰੰਪ ਦਾ ਕਹਿਣਾ ਹੈ ਕਿ ਵਧੇ ਹੋਏ ਟੈਰਿਫ ਦੇ ਨਾਲ ਜਿੱਥੇ ਅਮਰੀਕਾ ਦੀ ਆਮਦਨ ਦੇ ਵਿੱਚ ਵਾਧਾ ਹੋਵੇਗਾ, ਉੱਥੇ ਹੀ ਅਮਰੀਕਾ ਦੇ ਵਿੱਚ ਵਸਤੂਆਂ ਦੇ ਨਿਰਮਾਣ ਨੂੰ ਵੀ ਉਤਸ਼ਾਹ ਮਿਲੇਗਾ। ਇਸ ਦੇ ਨਾਲ ਹੀ ਡੋਨਲਡ ਟਰੰਪ ਨੇ ਅਮਰੀਕਾ ਦੇ ਵਿੱਚ ਨਿਰਮਾਣ ਉਦਯੋਗ ਨੂੰ ਉਤਸ਼ਾਹ ਦੇਣ ਵਾਲੀ ਨੀਤੀ ਦਾ ਵੀ ਐਲਾਨ ਕੀਤਾ ਹੈ। ਟਰੰਪ ਨੇ ਮੈਕਸੀਕੋ ਅਤੇ ਕੈਨੇਡਾ ਤੇ 25% ਜਦਕਿ ਚੀਨੀ ਵਸਤੂਆਂ ਦੇ ਉੱਪਰ 10% ਟੈਰਿਫ ਟੈਕਸ ਲਗਾਉਣ ਦਾ ਐਲਾਨ ਕੀਤਾ ਹੈ। ਟੈਰਿਫ ਲਗਾਉਣ ਤੋਂ ਪਹਿਲਾਂ ਟਰੰਪ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਸੀ ਕਿ ਫੈਂਟਾਮਾਈਨ ਨਾਮ ਦੀ ਡਰੱਗ, ਜਿਸ ਦੇ ਨਾਲ ਹਜ਼ਾਰਾਂ ਅਮਰੀਕੀਆਂ ਦੀ ਜਾਨ ਗਈ ਹੈ, ਇਹ ਡਰੱਗ ਬਾਰਡਰ ਦੇ ਰਾਹੀਂ ਅਮਰੀਕਾ ਦੇ ਵਿੱਚ ਇਹਨਾਂ ਦੇਸ਼ਾਂ ਤੋਂ ਹੀ ਪਹੁੰਚਦੀ ਹੈ। ਟਰੰਪ ਨੇ ਇਹ ਵੀ ਕਿਹਾ ਕਿ ਅਮਰੀਕੀ ਲੋਕਾਂ ਦੀ ਜਾਨ ਦੀ ਰੱਖਿਆ ਕਰਨਾ ਵੀ ਉਹਨਾਂ ਦਾ ਫਰਜ਼ ਹੈ, ਇਸ ਕਰਕੇ ਉਹ ਇਸ ਤਰ੍ਹਾਂ ਦੀ ਸਖਤੀ ਜਿਹੜੀ ਹੈ ਉਹ ਕਰ ਰਹੇ ਨੇ। ਸੋ ਟਰੰਪ ਨੇ ਇੱਕ ਤਾਂ ਨਿਰਮਾਣ ਉਦਯੋਗ ਅਮਰੀਕਾ ਦੇ ਵਿੱਚ ਉਤਸ਼ਾਹਿਤ ਕਰਨ ਦੀ ਨੀਤੀ ਨੂੰ ਲੈ ਕੇ ਇਹ ਟੈਰਿਫ ਵਧਾਇਆ, ਦੂਜਾ ਕਾਰਨ ਉਹਨਾਂ ਨੇ ਦੱਸਿਆ ਹੈ ਫੈਂਟਾਮਾਈਨ ਨਾਮ ਦੀ ਡਰੱਗ, ਇਹ ਡਰੱਗ ਅਮਰੀਕਾ ਦੇ ਵਿੱਚ ਪਹੁੰਚਦੀ ਹੈ ਬਾਰਡਰ ਤੋਂ, ਇਹ ਵੀ ਕਾਰਨ ਦੱਸਿਆ ਟਰੰਪ ਨੇ ਇਸ ਟੈਰਿਫ ਨੂੰ ਲਗਾਉਣ ਦਾ। ਟਰੰਪ ਦੇ ਇਸ ਫੈਸਲੇ ਦੇ ਨਾਲ ਜਿੱਥੇ ਕੈਨੇਡਾ ਅਤੇ ਮੈਕਸੀਕੋ ਵਰਗੇ ਦੇਸ਼ਾਂ ਤੋਂ ਆਉਣ ਵਾਲੇ ਪਦਾਰਥਾਂ ਨੂੰ ਵਰਤਣ ਦੇ ਲਈ ਅਮਰੀਕੀਆਂ ਨੂੰ ਵਾਧੂ ਡਾਲਰ ਖਰਚਣੇ ਹੋਣਗੇ, ਉੱਥੇ ਹੀ ਆਮ ਵਸਤਾਂ ਉੱਤੇ ਮਹਿੰਗਾਈ ਦੀ ਦਰ ਵੀ ਵੱਧ ਸਕਦੀ ਹੈ। ਇਸ ਦੇ ਨਾਲ ਕੈਨੇਡਾ ਤੇ ਮੈਕਸੀਕੋ ਤੋਂ ਆਉਣ ਵਾਲੇ ਲੱਖਾਂ ਬੈਰਲ ਤੇਲ ਦੀ ਆਮਦ ਘਟ ਸਕਦੀ ਹੈ, ਜਿਸ ਕਾਰਨ ਤੇਲ ਦੇ ਰੇਟਾਂ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ ਤੇ ਇਸ ਕਾਰਨ ਆਮ ਵਸਤਾਂ ਦੇ ਰੇਟ ਵੀ ਵੱਧ ਸਕਦੇ ਨੇ। ਟਰੰਪ ਦੇ ਇਸ ਐਲਾਨ ਤੋਂ ਬਾਅਦ ਕੈਨੇਡਾ ਦੇ ਕਾਰਜਕਾਰੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਇਸ ਦਾ ਜਵਾਬ ਦਿੱਤਾ ਹੈ ਅਤੇ ਜਵਾਬੀ ਕਾਰਵਾਈ ਕਰਨ ਦਾ ਐਲਾਨ ਕੀਤਾ ਗਿਆ ਹੈ। ਟਰੂਡੋ ਨੇ ਕਿਹਾ ਕਿ ਕੈਨੇਡਾ ਵੱਲੋਂ ਵੀ ਅਮਰੀਕਾ ਦੇ ਉੱਤੇ 25% ਟੈਰਿਫ ਲਗਾਇਆ ਜਾਵੇਗਾ। ਹਾਲਾਂਕਿ ਅਮਰੀਕਾ ਨੇ ਪਹਿਲਾਂ ਹੀ ਕਿਹਾ ਸੀ ਕਿ ਜੇਕਰ ਅਮਰੀਕੀ ਟੈਰਿਫ ਦੇ ਜਵਾਬ ਦੇ ਵਿੱਚ ਕੈਨੇਡਾ ਕੋਈ ਹੋਰ ਟੈਰਿਫ ਲਾਉਂਦਾ ਹੈ ਤਾਂ ਅਮਰੀਕਾ ਕੈਨੇਡਾ ਤੇ ਲਾਏ ਗਏ ਟੈਰਿਫ ਦੇ ਵਿੱਚ ਹੋਰ ਵਾਧਾ ਕਰ ਸਕਦਾ ਹੈ ਤੇ ਜੇਕਰ ਇਸ ਤਰ੍ਹਾਂ ਹੁੰਦਾ ਹੈ ਤਾਂ ਦੋਵੇਂ ਦੇਸ਼ ਟੈਰਿਫ ਵਾਰ ਵਰਗੀ ਸਥਿਤੀ ਦੇ ਵਿੱਚ ਚਲੇ ਜਾਣਗੇ। ਇੱਕ ਦੂਜੇ ਤੇ ਟੈਰਿਫ ਲਗਾਉਣ ਦੀ ਇਸ ਨੀਤੀ ਦੇ ਨਾਲ ਟੈਰਿਫ ਵਾਰ ਵਰਗੀ ਸਥਿਤੀ ਪੈਦਾ ਹੋ ਜਾਵੇਗੀ। ਉਧਰ ਮੈਕਸੀਕੋ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਐਲਾਨ ਕੀਤਾ ਗਿਆ ਹੈ ਕਿ ਉਹ ਵੀ ਅਮਰੀਕੀ ਵਸਤਾਂ ਉੱਤੇ ਟੈਰਿਫ ਦੇ ਵਿੱਚ ਵਾਧਾ ਕਰਨਗੇ। ਉੱਤਰ ਅਮਰੀਕਾ ਦੇ ਵਿੱਚ ਇਹ ਤਿੰਨਾਂ ਮੁਲਕਾਂ ਦੇ ਵਿੱਚ ਜੇਕਰ ਟੈਰਿਫ ਵਾਰ ਵਰਗੀ ਸਥਿਤੀ ਪੈਦਾ ਹੁੰਦੀ ਹੈ ਤਾਂ ਨਿਸ਼ਚਿਤ ਤੌਰ ਤੇ ਫ੍ਰੀ ਟ੍ਰੇਡ ਦੇ ਉੱਤੇ ਵੱਡਾ ਅਸਰ ਪਵੇਗਾ। ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਜਿੱਥੇ ਫ੍ਰੀ ਟ੍ਰੇਡ ਦੀ ਵਕਾਲਤ ਕੀਤੀ ਜਾ ਰਹੀ ਹੈ, ਉੱਥੇ ਅਮਰੀਕਾ ਵੱਲੋਂ ਇੰਪੋਜ਼ ਕੀਤੀਆਂ ਇਹਨਾਂ ਟੈਰਿਫਸ ਤੋਂ ਬਾਅਦ ਵਪਾਰ ਦਾ ਘੇਰਾ ਸੁੰਗੜੇਗਾ, ਜਿਸ ਕਾਰਨ ਅਮਰੀਕਾ, ਮੈਕਸੀਕੋ ਤੇ ਕੈਨੇਡਾ ਵਿੱਚ ਇੱਕ ਦੂਜੇ ਮੁਲਕਾਂ ਉੱਤੇ ਵਸਤਾਂ ਜਿਹੜੀਆਂ ਇਸਤੇਮਾਲ ਕਰਨੀਆਂ ਬੇਹੱਦ ਮਹਿੰਗੀਆਂ ਅਤੇ ਲਗਜ਼ਰੀ ਹੋ ਜਾਣਗੀਆਂ। ਮਿਸਾਲ ਦੇ ਤੌਰ ਤੇ ਜੇਕਰ ਕੈਨੇਡਾ ਦਾ ਕੋਈ ਨਾਗਰਿਕ ਅਮਰੀਕਾ ਦੀ ਬਣੀ ਹੋਈ ਵਸਤੂ ਨੂੰ ਇਸਤੇਮਾਲ ਕਰੇਗਾ ਤਾਂ ਉਸ ਨੂੰ ਵਾਧੂ ਪੈਸੇ ਖਰਚਣੇ ਹੋਣਗੇ ਅਤੇ ਚੀਜ਼ਾਂ ਬੇਹੱਦ ਮਹਿੰਗੀਆਂ ਮਿਲਣਗੀਆਂ। ਚੀਜ਼ਾਂ ਦੇ ਭਾਅ ਦੇ ਵਿੱਚ 25% ਦਾ ਵਾਧਾ ਨਿਸ਼ਚਿਤ ਰੂਪ ਦੇ ਵਿੱਚ ਦੇਖਣ ਨੂੰ ਮਿਲੇਗਾ, ਕਿਉਂਕਿ ਅਮਰੀਕਾ ਵੱਲੋਂ 25% ਜੇਕਰ ਟੈਰਿਫ ਲਗਾਇਆ ਜਾਂਦਾ ਹੈ ਤਾਂ ਨਿਸ਼ਚਿਤ ਰੂਪ ਦੇ ਵਿੱਚ ਅਮਰੀਕੀਆਂ ਨੂੰ 25% ਵੱਧ ਪੈਸੇ ਉਹਨਾਂ ਵਸਤਾਂ ਦੇ ਇਸਤੇਮਾਲ ਦੇ ਲਈ ਖਰਚਣੇ ਪੈਣਗੇ। ਟਰੰਪ ਦੇ ਆਉਣ ਤੋਂ ਬਾਅਦ ਨਾ ਸਿਰਫ ਕੌਮਾਂਤਰੀ ਸਿਆਸਤ ਬਲਕਿ ਉੱਤਰੀ ਅਮਰੀਕਾ ਦੇ ਵਿੱਚ ਵੀ ਸਿਆਸਤ ਅਤੇ ਆਰਥਿਕ ਸਥਿਤੀਆਂ ਦੇ ਵਿੱਚ ਤੇਜ਼ੀ ਨਾਲ ਬਦਲਾਅ ਆਉਣ ਦੇ ਸੰਕੇਤ ਨੇ। ਟਰੰਪ ਸਭ ਤੋਂ ਪਹਿਲਾਂ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਸ਼ਿਕੰਜਾ ਕੱਸਦੇ ਨੇ, ਉਸ ਤੋਂ ਬਾਅਦ ਵੀਜ਼ਾ ਨਿਯਮਾਂ ਦੇ ਵਿੱਚ ਬਦਲਾਅ ਦੀ ਗੱਲ ਕਰਦੇ ਨੇ ਅਤੇ ਅਮਰੀਕਾ ਦੇ ਵਿੱਚ ਵਸਤਾਂ ਦੇ ਨਿਰਮਾਣ ਨੂੰ ਲੈ ਕੇ ਵੀ ਇੱਕ ਨੀਤੀ ਲੈ ਕੇ ਆਉਂਦੇ ਨੇ ਅਤੇ ਫਿਰ ਬਾਹਰੋਂ ਆਉਣ ਵਾਲੀਆਂ ਵਸਤਾਂ ਦੇ ਉੱਤੇ ਟੈਰਿਫ ਲਗਾ ਦਿੱਤਾ ਜਾਂਦਾ ਹੈ। ਟਰੰਪ ਲਗਾਤਾਰ ਇਹ ਦਾਅਵਾ ਕਰ ਰਹੇ ਨੇ ਕਿ ਅਮਰੀਕਾ ਨੂੰ ਇੱਕ ਵਾਰ ਫਿਰ ਤੋਂ ਸੁਨਹਿਰੀ ਦੌਰ ਦੇ ਵਿੱਚ ਉਹ ਲੈ ਕੇ ਜਾਣਗੇ। ਚੀਨ ਦੀ ਕੰਪਨੀ ਡੀਪਸੀਕ ਬਾਰੇ ਟਰੰਪ ਕਹਿ ਚੁੱਕੇ ਨੇ ਕਿ ਅਮਰੀਕਾ ਨੂੰ ਹੁਣ ਸੀਰੀਅਸ ਹੋਣ ਦੀ ਜ਼ਰੂਰਤ ਹੈ। ਇਹਨਾਂ ਸਾਰੇ ਫੈਸਲਿਆਂ ਤੋਂ ਇਹ ਸੰਕੇਤ ਹੈ ਕਿ ਟਰੰਪ ਹੁਣ ਤਕਨੀਕ ਦੇ ਵਿੱਚ ਮੋਨੋਪੋਲੀ ਦੇ ਨਾਲ-ਨਾਲ ਨਿਰਮਾਣ ਉਦਯੋਗ ਦੇ ਵਿੱਚ ਵੀ ਨੌਕਰੀਆਂ ਪੈਦਾ ਕਰਨੀਆਂ ਚਾਹੁੰਦੇ ਨੇ। ਚੀਨ ਦੀ ਤਰ੍ਹਾਂ ਅਮਰੀਕਾ ਨੂੰ ਮੈਨੂਫੈਕਚਰਿੰਗ ਹੱਬ ਵੀ ਟਰੰਪ ਬਣਾਉਣਾ ਚਾਹੁੰਦੇ ਨੇ, ਪਰ ਟਰੰਪ ਦੇ ਟੈਰਿਫ ਵਾਲੇ ਫੈਸਲੇ ਦੇ ਨਾਲ ਕੈਨੇਡਾ ਅਤੇ ਮੈਕਸੀਕੋ ਦੇ ਨਾਲ ਜਿੱਥੇ ਸਿਆਸੀ ਸੰਬੰਧ ਅਣਸੁਖਾਵੇਂ ਹੋਣਗੇ, ਉੱਥੇ ਇਹਨਾਂ ਤਿੰਨਾਂ ਮੁਲਕਾਂ ਦੇ ਬਾਸ਼ਿੰਦਿਆਂ ਨੂੰ ਮਹਿੰਗਾਈ ਦਾ ਸਾਹਮਣਾ ਵੀ ਕਰਨਾ ਪਵੇਗਾ। ਫਿਲਹਾਲ ਕੈਨੇਡਾ ਤੇ ਮੈਕਸੀਕੋ ਨੇ ਟੈਰਿਫ ਵਧਾਉਣ ਦੇ ਐਲਾਨ ਦੇ ਨਾਲ ਜਵਾਬੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੱਲ ਚੀਨ ਦੀ ਕਰੀਏ ਤਾਂ ਚੀਨ ਅਮਰੀਕਾ ਦਾ ਸਭ ਤੋਂ ਵੱਡਾ ਵਪਾਰਕ ਸਾਂਝੀਵਾਲ ਹੈ। ਚੀਨ ਅਮਰੀਕਾ ਤੋਂ ਤਕਨੀਕ, ਸਾਫਟਵੇਅਰ ਇੰਪੋਰਟ ਕਰਦਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਚੀਨੀ ਵਸਤੂਆਂ ਅਮਰੀਕਾ ਦੇ ਬਾਜ਼ਾਰਾਂ ਦੇ ਵਿੱਚ ਵਿਕਦੀਆਂ ਨੇ। ਇਸ ਟੈਰਿਫ ਦੇ ਨਾਲ ਚੀਨ ਅਤੇ ਅਮਰੀਕਾ ਦੇ ਵਪਾਰ ਤੇ ਜੇਕਰ ਕੋਈ ਮਾੜਾ ਅਸਰ ਪੈਂਦਾ ਹੈ ਤਾਂ ਨਿਸ਼ਚਿਤ ਰੂਪ ਦੇ ਵਿੱਚ ਦੋਵਾਂ ਮੁਲਕਾਂ ਦਾ ਆਰਥਿਕ ਘਾਟਾ ਹੋਵੇਗਾ। ਪਰ ਜ਼ਿਆਦਾ ਘਾਟਾ ਕਿਸ ਨੂੰ ਪੈਂਦਾ ਹੈ, ਚੀਨ ਨੂੰ ਜਾਂ ਅਮਰੀਕਾ ਨੂੰ, ਇਹ ਦੇਖਣ ਵਾਲੀ ਗੱਲ ਹੋਵੇਗੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡਾ, ਮੈਕਸੀਕੋ ਤੇ ਚੀਨ ਤੋਂ ਇੰਪੋਰਟ ਕੀਤੀਆਂ ਜਾਣ ਵਾਲੀਆਂ ਵਸਤਾਂ ਦੇ ਉੱਪਰ ਟੈਰਿਫ ਲਗਾਏ ਜਾਣ ਤੋਂ ਬਾਅਦ ਕੈਨੇਡਾ ਤੇ ਮੈਕਸੀਕੋ ਦੇ ਵਿੱਚ ਸਿਆਸੀ ਗਰਮੀ ਵੱਧ ਗਈ ਹੈ। ਅਮਰੀਕਾ ਦੇ ਇਸ ਫੈਸਲੇ ਦਾ ਕੈਨੇਡਾ ਦੀ ਸਿਆਸਤ ਅਤੇ ਆਮ ਲੋਕਾਂ ਦੇ ਵਿੱਚ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਉਧਰ ਮੈਕਸੀਕੋ ਦੇ ਵਿੱਚ ਵੀ ਮੌਜੂਦਾ ਸਰਕਾਰ ਨੇ ਇਸ ਮਾਮਲੇ ਤੇ ਜਵਾਬੀ ਕਾਰਵਾਈ ਕਰਨ ਦੀ ਗੱਲ ਕਹੀ ਹੈ। ਟਰੰਪ ਨੇ ਰਾਸ਼ਟਰਪਤੀ ਬਣਦਿਆਂ ਹੀ ਟੈਰਿਫ ਲਗਾਉਣ ਦੀ ਗੱਲ ਕਹੀ ਸੀ। ਗੁਆਂਢੀ ਮੁਲਕ ਕੈਨੇਡਾ ਅਤੇ ਮੈਕਸੀਕੋ ਤੇ ਟੈਰਿਫ ਲਗਾਉਣ ਪਿੱਛੇ ਟਰੰਪ ਨੇ ਘਰੇਲੂ ਉਦਯੋਗ ਅਤੇ ਅਮਰੀਕਾ ਦੇ ਵਿੱਚ ਮੈਨੂਫੈਕਚਰਿੰਗ ਨੂੰ ਉਤਸ਼ਾਹ ਦੇਣਾ ਕਾਰਨ ਦੱਸਿਆ ਹੈ। ਟਰੰਪ ਦਾ ਕਹਿਣਾ ਹੈ ਕਿ ਵਧੇ ਹੋਏ ਟੈਰਿਫ ਦੇ ਨਾਲ ਜਿੱਥੇ ਅਮਰੀਕਾ ਦੀ ਆਮਦਨ ਦੇ ਵਿੱਚ ਵਾਧਾ ਹੋਵੇਗਾ, ਉੱਥੇ ਹੀ ਅਮਰੀਕਾ ਦੇ ਵਿੱਚ ਵਸਤੂਆਂ ਦੇ ਨਿਰਮਾਣ ਨੂੰ ਵੀ ਉਤਸ਼ਾਹ ਮਿਲੇਗਾ। ਇਸ ਦੇ ਨਾਲ ਹੀ ਡੋਨਲਡ ਟਰੰਪ ਨੇ ਅਮਰੀਕਾ ਦੇ ਵਿੱਚ ਨਿਰਮਾਣ ਉਦਯੋਗ ਨੂੰ ਉਤਸ਼ਾਹ ਦੇਣ ਵਾਲੀ ਨੀਤੀ ਦਾ ਵੀ ਐਲਾਨ ਕੀਤਾ ਹੈ। ਟਰੰਪ ਨੇ ਮੈਕਸੀਕੋ ਅਤੇ ਕੈਨੇਡਾ ਤੇ 25% ਜਦਕਿ ਚੀਨੀ ਵਸਤੂਆਂ ਦੇ ਉੱਪਰ 10% ਟੈਰਿਫ ਟੈਕਸ ਲਗਾਉਣ ਦਾ ਐਲਾਨ ਕੀਤਾ ਹੈ। ਟੈਰਿਫ ਲਗਾਉਣ ਤੋਂ ਪਹਿਲਾਂ ਟਰੰਪ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਸੀ ਕਿ ਫੈਂਟਾਮਾਈਨ ਨਾਮ ਦੀ ਡਰੱਗ, ਜਿਸ ਦੇ ਨਾਲ ਹਜ਼ਾਰਾਂ ਅਮਰੀਕੀਆਂ ਦੀ ਜਾਨ ਗਈ ਹੈ। ਇਹ ਡਰੱਗ ਬਾਰਡਰ ਦੇ ਰਾਹੀਂ ਅਮਰੀਕਾ ਦੇ ਵਿੱਚ ਇਹਨਾਂ ਦੇਸ਼ਾਂ ਤੋਂ ਹੀ ਪਹੁੰਚਦੀ ਹੈ। ਟਰੰਪ ਨੇ ਇਹ ਵੀ ਕਿਹਾ ਕਿ ਅਮਰੀਕੀ ਲੋਕਾਂ ਦੀ ਜਾਨ ਦੀ ਰੱਖਿਆ ਕਰਨਾ ਵੀ ਉਹਨਾਂ ਦਾ ਫਰਜ਼ ਹੈ, ਇਸ ਕਰਕੇ ਉਹ ਇਸ ਤਰ੍ਹਾਂ ਦੀ ਸਖਤੀ ਜਿਹੜੀ ਹੈ ਉਹ ਕਰ ਰਹੇ ਨੇ। ਸੋ ਟਰੰਪ ਨੇ ਇੱਕ ਤਾਂ ਨਿਰਮਾਣ ਉਦਯੋਗ ਅਮਰੀਕਾ ਦੇ ਵਿੱਚ ਉਤਸ਼ਾਹਿਤ ਕਰਨ ਦੀ ਨੀਤੀ ਨੂੰ ਲੈ ਕੇ ਇਹ ਟੈਰਿਫ ਵਧਾਇਆ। ਦੂਜਾ ਕਾਰਨ ਉਹਨਾਂ ਨੇ ਦੱਸਿਆ ਹੈ ਫੈਂਟਾਮਾਈਨ ਨਾਮ ਦੀ ਡਰੱਗ, ਇਹ ਡਰੱਗ ਅਮਰੀਕਾ ਦੇ ਵਿੱਚ ਪਹੁੰਚਦੀ ਹੈ ਬਾਰਡਰ ਤੋਂ। ਇਹ ਵੀ ਕਾਰਨ ਦੱਸਿਆ ਟਰੰਪ ਨੇ ਇਸ ਟੈਰਿਫ ਨੂੰ ਲਗਾਉਣ ਦਾ। ਟਰੰਪ ਦੇ ਇਸ ਫੈਸਲੇ ਦੇ ਨਾਲ ਜਿੱਥੇ ਕੈਨੇਡਾ ਅਤੇ ਮੈਕਸੀਕੋ ਵਰਗੇ ਦੇਸ਼ਾਂ ਤੋਂ ਆਉਣ ਵਾਲੇ ਪਦਾਰਥਾਂ ਨੂੰ ਵਰਤਣ ਦੇ ਲਈ ਅਮਰੀਕੀਆਂ ਨੂੰ ਵਾਧੂ ਡਾਲਰ ਖਰਚਣੇ ਹੋਣਗੇ, ਉੱਥੇ ਹੀ ਆਮ ਵਸਤਾਂ ਉੱਤੇ ਮਹਿੰਗਾਈ ਦੀ ਦਰ ਵੀ ਵੱਧ ਸਕਦੀ ਹੈ। ਇਸ ਦੇ ਨਾਲ ਕੈਨੇਡਾ ਤੇ ਮੈਕਸੀਕੋ ਤੋਂ ਆਉਣ ਵਾਲੇ ਲੱਖਾਂ ਬੈਰਲ ਤੇਲ ਦੀ ਆਮਦ ਘਟ ਸਕਦੀ ਹੈ, ਜਿਸ ਕਾਰਨ ਤੇਲ ਦੇ ਰੇਟਾਂ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ ਤੇ ਇਸ ਕਾਰਨ ਆਮ ਵਸਤਾਂ ਦੇ ਰੇਟ ਵੀ ਵੱਧ ਸਕਦੇ ਨੇ। ਟਰੰਪ ਦੇ ਇਸ ਐਲਾਨ ਤੋਂ ਬਾਅਦ ਕੈਨੇਡਾ ਦੇ ਕਾਰਜਕਾਰੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੀ ਇਸ ਦਾ ਜਵਾਬ ਦਿੱਤਾ ਹੈ ਅਤੇ ਜਵਾਬੀ ਕਾਰਵਾਈ ਕਰਨ ਦਾ ਐਲਾਨ ਕੀਤਾ ਗਿਆ ਹੈ। ਟਰੂਡੋ ਨੇ ਕਿਹਾ ਕਿ ਕੈਨੇਡਾ ਵੱਲੋਂ ਵੀ ਅਮਰੀਕਾ ਦੇ ਉੱਤੇ 25% ਟੈਰਿਫ ਲਗਾਇਆ ਜਾਵੇਗਾ। ਹਾਲਾਂਕਿ ਅਮਰੀਕਾ ਨੇ ਪਹਿਲਾਂ ਹੀ ਕਿਹਾ ਸੀ ਕਿ ਜੇਕਰ ਅਮਰੀਕੀ ਟੈਰਿਫ ਦੇ ਜਵਾਬ ਦੇ ਵਿੱਚ ਕੈਨੇਡਾ ਕੋਈ ਹੋਰ ਟੈਰਿਫ ਲਾਉਂਦਾ ਹੈ ਤਾਂ ਅਮਰੀਕਾ ਕੈਨੇਡਾ ਤੇ ਲਾਏ ਗਏ ਟੈਰਿਫ ਦੇ ਵਿੱਚ ਹੋਰ ਵਾਧਾ ਕਰ ਸਕਦਾ ਹੈ ਤੇ ਜੇਕਰ ਇਸ ਤਰ੍ਹਾਂ ਹੁੰਦਾ ਹੈ ਤਾਂ ਦੋਵੇਂ ਦੇਸ਼ ਟੈਰਿਫ ਵਾਰ ਵਰਗੀ ਸਥਿਤੀ ਦੇ ਵਿੱਚ ਚਲੇ ਜਾਣਗੇ। ਇੱਕ ਦੂਜੇ ਤੇ ਟੈਰਿਫ ਲਗਾਉਣ ਦੀ ਇਸ ਨੀਤੀ ਦੇ ਨਾਲ ਟੈਰਿਫ ਵਾਰ ਵਰਗੀ ਸਥਿਤੀ ਪੈਦਾ ਹੋ ਜਾਵੇਗੀ। ਉਧਰ ਮੈਕਸੀਕੋ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਐਲਾਨ ਕੀਤਾ ਗਿਆ ਹੈ ਕਿ ਉਹ ਵੀ ਅਮਰੀਕੀ ਵਸਤਾਂ ਉੱਤੇ ਟੈਰਿਫ ਦੇ ਵਿੱਚ ਵਾਧਾ ਕਰਨਗੇ। ਉੱਤਰ ਅਮਰੀਕਾ ਦੇ ਵਿੱਚ ਇਹ ਤਿੰਨਾਂ ਮੁਲਕਾਂ ਦੇ ਵਿੱਚ ਜੇਕਰ ਟੈਰਿਫ ਵਾਰ ਵਰਗੀ ਸਥਿਤੀ ਪੈਦਾ ਹੁੰਦੀ ਹੈ ਤਾਂ ਨਿਸ਼ਚਿਤ ਤੌਰ ਤੇ ਫ੍ਰੀ ਟ੍ਰੇਡ ਦੇ ਉੱਤੇ ਵੱਡਾ ਅਸਰ ਪਵੇਗਾ। ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਜਿੱਥੇ ਫ੍ਰੀ ਟ੍ਰੇਡ ਦੀ ਵਕਾਲਤ ਕੀਤੀ ਜਾ ਰਹੀ ਹੈ, ਉੱਥੇ ਅਮਰੀਕਾ ਵੱਲੋਂ ਇੰਪੋਜ਼ ਕੀਤੀਆਂ ਇਹਨਾਂ ਟੈਰਿਫਸ ਤੋਂ ਬਾਅਦ ਵਪਾਰ ਦਾ ਘੇਰਾ ਸੁੰਗੜੇਗਾ, ਜਿਸ ਕਾਰਨ ਅਮਰੀਕਾ, ਮੈਕਸੀਕੋ ਤੇ ਕੈਨੇਡਾ ਵਿੱਚ ਇੱਕ ਦੂਜੇ ਮੁਲਕਾਂ ਉੱਤੇ ਵਸਤਾਂ ਜਿਹੜੀਆਂ ਇਸਤੇਮਾਲ ਕਰਨੀਆਂ ਬੇਹੱਦ ਮਹਿੰਗੀਆਂ ਅਤੇ ਲਗਜ਼ਰੀ ਹੋ ਜਾਣਗੀਆਂ। ਮਿਸਾਲ ਦੇ ਤੌਰ ਤੇ ਜੇ